27-28 ਸਾਲ ਹੋ ਚੱਲੇ ਆ ਡਰਾਈਵਰੀ ਕਰਦਿਆਂ ਨੂੰ। ਜਦੋਂ ਦੇ ਇਸ ਲਾਈਨ 'ਚ ਪਏ ਆ ਤੇ ਡਰਾਈਵਰੀ ਕਰਦੇ ਆ। ਕੈਨੇਡਾ 'ਚ ਜਦੋਂ ਦੇ ਆਇਆ, ਕੈਨੇਡਾ 'ਚ ਵੀ ਟਰੱਕ ਹੀ ਚਲਾਇਆ, ਬੱਸ ਵੀ ਚਲਾਈ ਆ। ਜਦੋਂ ਦੇ ਆਇਆ, ਪਹਿਲਾਂ ਪੇਪਰ ਵਾਲੀ ਲੌਂਗ ਬੁੱਕ ਹੁੰਦੀ ਸੀ, ਹੁਣ ਦੂਸਰੀ ਚੱਲ ਪਈ ਆ ਤੇ ਕੰਪਿਊਟਰ ਵਾਲੀ। ਆਹ ਹੁਣ ਥੋੜ੍ਹੇ ਦਿਨਾਂ ਦੀ ਗੱਲ ਹੈ, ਇੱਕ ਦਿਨ ਇੱਕ ਵੀਰ ਟੱਕਰਿਆ, ਗੱਲਾਂ ਚੱਲ ਪਈਆਂ ਕਿ ਪੇਪਰ ਵਾਲੀ ਲੌਂਗ ਬੁੱਕ। ਉਹ ਕਹਿੰਦਾ ਪੇਪਰ ਵਾਲੀ ਲੌਂਗ ਬੁੱਕ ਤਾਂ ਹੈ ਹੀ ਨਹੀਂ, ਕਹਿੰਦਾ ਇਹਨਾਂ ਦਿਨਾਂ 'ਚ ਤਾਂ, ਕਹਿੰਦਾ ਹੁਣ ਤੇ ਕੰਪਿਊਟਰ ਵਾਲੀ ਚੱਲਦੀ ਹੈ। ਕਹਿੰਦਾ ਨਹੀਂ ਆ ਹੈਗੀ ਆ, ਕਹਿੰਦਾ ਨਹੀਂ। ਮੈਂ ਕਿਹਾ ਭਰਾਵਾ, 100 ਮੀਲ ਯਾਨੀ 160 ਕਿਲੋਮੀਟਰ ਦੇ ਵਿੱਚ ਪੇਪਰ ਵਾਲੀ ਚੱਲਦੀ ਆ। ਅਜੇ ਵੀ ਬਹੁਤ ਵੀਰ ਆ ਜਿਨ੍ਹਾਂ ਨੂੰ ਨਹੀਂ ਪਤਾ, ਉਹ ਜਾਂ ਤਾਂ ਉਹਨਾਂ ਕੋਲ ਨੌਲੇਜ ਘੱਟ ਵਾ ਜਾਂ ਉਹਨਾਂ ਨੂੰ ਸਮਝ ਨਹੀਂ ਗੀ। ਕੈਨੇਡਾ 'ਚ ਸਾਡੇ ਪੇਪਰ ਵਾਲੀ ਲੌਂਗ ਬੁੱਕ ਚੱਲਦੀ ਆ 100 ਮੀਲ ਦੇ ਵਿੱਚ ਵਿੱਚ, 150 ਕਿਲੋਮੀਟਰ ਦੇ ਅੰਦਰ ਅੰਦਰ। ਐਵੇਂ ਕਿਸੇ ਨਾਲ ਜਿੱਦ ਨਾ ਕਰੋ ਜੇ ਨਹੀਂ ਪਤਾ ਹੁੰਦਾ। ਆਪਣਾ ਚੈਨਲ ਵਾ, ਉਹਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਜਿੰਨੇ ਵੀ ਟਰੱਕ ਡਰਾਈਵਰ ਆ, ਕੋਈ ਗੱਲਬਾਤ ਹੁੰਦੀ ਪੁੱਛ ਲਿਆ ਕਰੋ ਵੀਰ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।